ਤਸਵੀਰਾਂ ਤੁਹਾਡੇ ਨਾਲ ਫੋਰਟਿਸ ਹਸਪਤਾਲ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ Rajvir Jawanda ਜ਼ੇਰੇ ਇਲਾਜ ਨੇ। ਅੱਜ ਲਗਾਤਾਰ ਅੱਠਵਾਂ ਦਿਨ ਹੈ ਤੇ ਅੱਜ ਦੇ ਦਿਨ ਵੀ ਅ, ਗਾਇਕ ਜੋ ਆ ਵੈਂਟੀਲੇਟਰ ਸਪੋਰਟ ਦੇ ਉੱਤੇ ਹੀ ਮੌਜੂਦ ਨੇ। ਉਹਨਾਂ ਦਾ ਹਾਦਸਾ ਵਾਪਰਿਆ ਸੀ ਉਹਨਾਂ ਦੇ ਨਾਲ ਬੱਦੀ ਜਾਂਦਿਆਂ ਹੋਇਆਂ, ਜਿਸ ਤੋਂ ਬਾਅਦ ਉਹਨਾਂ ਦੇ ਬ੍ਰੇਨ ਦੇ ਵਿੱਚ, ਸਪਾਈਨਲ ਕੋਰਡ ਦੇ ਵਿੱਚ ਇੰਜਰੀਜ਼ ਹੁੰਦੀਆਂ। ਇਸ ਤੋਂ ਬਾਅਦ ਉਹਨਾਂ ਨੂੰ ਅ, ਫੋਰਟਿਸ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਅ, ਲਗਾਤਾਰ ਜੇਰੇ ਇਲਾਜ ਨੇ, ਵੈਂਟੀਲੇਟਰ ਸਪੋਰਟ ਦੇ ਉੱਤੇ ਮੌਜੂਦ ਨੇ। ਅ, ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਹਾਲੇ ਵੀ Rajvir Jawanda ਦੀ ਸਿਹਤ ਦੇ ਵਿੱਚ ਕੋਈ ਖਾਸਾ ਸੁਧਾਰ ਨਜ਼ਰ ਨਹੀਂ ਆ ਰਿਹਾ। ਹਸਪਤਾਲ ਵੱਲੋਂ ਜਾਰੀ ਕੀਤੇ ਗਏ ਬੁਲੇਟਿਨ ਮੁਤਾਬਕ ਹਾਲਤ ਦੇ ਵਿੱਚ ਕੋਈ ਵੀ ਸੁਧਾਰ ਨਹੀਂ ਹੈ, ਨਿਊਰੋਲੋਜੀਕਲ ਸਥਿਤੀ ਹਜੇ ਵੀ ਨਾਜ਼ੁਕ ਬਣੀ ਹੋਈ ਹੈ। ਤਾਂ ਅ, ਦੱਸ ਦਈਏ ਕਿ ਅ, ਜਵੰਦਾ ਦੀ ਜੋ ਕ੍ਰਿਟੀਕਲ ਕੇਅਰ ਅਤੇ ਨਿਊਰੋਸਾਇੰਸ ਟੀਮ ਹੈ, ਉਹ ਵੀ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਨਿਗਰਾਨੀ ਦੇ ਹੇਠ ਹੈ, ਪਰ ਹਾਲੇ ਤੱਕ ਕੋਈ ਵੀ ਸੁਧਾਰ ਵੇਖਣ ਨੂੰ ਨਹੀਂ ਮਿਲ ਰਿਹਾ। ਦੂਸਰੇ ਪਾਸੇ ਅ, ਲੋਕ, ਫੈਨਸ ਔਰ ਕਲਾਕਾਰ ਜੋ ਆ ਉਹ ਦੁਆਵਾਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ Rajvir Jawanda ਵਾਸਤੇ ਦੁਆਵਾਂ ਕਰਦੇ ਰਹੋ। ਹਾਲਾਂਕਿ ਪਰਿਵਾਰ ਦਾ ਵੀ ਇਹੀ ਕਹਿਣਾ ਵੀ ਅਰਦਾਸ ਕਰੋ, ਅਰਦਾਸਾਂ ਦਾ ਮੁੱਲ ਜ਼ਰੂਰ ਪਵੇਗਾ, ਚਮਤਕਾਰ ਹੋਵੇਗਾ, Rajvir Jawanda ਇੱਕ ਵਾਰ ਫਿਰ ਠੀਕ ਹੋ ਕੇ ਲੋਕਾਂ ਦੇ ਵਿੱਚ ਵਿਚਰਨਗੇ। ਤਾਂ ਦੱਸ ਦਈਏ ਕਿ ਪੰਜਾਬੀ ਕਲਾਕਾਰ ਵੀ ਲਗਾਤਾਰ ਇੱਥੇ ਪਹੁੰਚ ਰਹੇ ਨੇ। ਜੋ ਕੱਲ੍ਹ ਦਾ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਉਸ ਦੇ ਵਿੱਚ ਇਹੀ ਕਹਿਣਾ ਸੀਗਾ ਕਿ ਹਾਲਤ ਜੋ ਆ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ।